ਕੈਲਗਰੀ ਦੇ ਵਿੱਚ ਗੜੇਮਾਰੀ ਕਾਰਨ ਜਿੰਨਾ ਵੀ ਨੁਕਸਾਨ ਹੋਇਆ ਹੈ, ਉਸ ਦੇ ਨਾਲ ਹੁਣ ਵੈਸਟਜੈਟ ਉਡਾਨਾਂ ਦੀ ਯਾਤਰਾ ਕਾਫੀ ਪ੍ਰਭਾਵਿਤ ਹੋ ਰਹੀ ਹੈ ਤੇ ਇਸ ਨੁਕਸਾਨ ਤੋਂ ਬਾਅਦ ਹੀ ਉਡਾਨਾਂ ਦੇ ਕਿਰਾਏ ਤੇ ਫਰਕ ਪੈਣ ਦੀ ਉਮੀਦ ਹੈ। ਸੋਮਵਾਰ ਤੋਂ ਬੁੱਧਵਾਰ ਤੱਕ ਵੈਸਟਜੈਟ ਦੇ ਵੱਲੋਂ 248 ਉਡਾਨਾਂ ਨੂੰ ਰੱਦ ਕੀਤਾ ਗਿਆ। ਕਈ ਉਡਾਨਾਂ ਨੂੰ ਮੁਰੰਮਤ ਦੀ ਵੀ ਲੋੜ ਹੈ, ਜਿਸ ਕਰਕੇ ਸਰਕਾਰੀ ਮਦਦ ਦੀ ਵੀ ਗੁਹਾਰ ਏਅਰਲਾਈਨਾਂ ਦੇ ਵੱਲੋਂ ਲਗਾਈ ਜਾ ਰਹੀ ਹੈ। ਇੱਕ ਹਵਾਬਾਜ਼ੀ ਮਾਹਰ ਦਾ ਕਹਿਣਾ ਹੈ ਕਿ ਸੋਮਵਾਰ ਸ਼ਾਮ ਨੂੰ ਕੈਲਗਰੀ ਵਿੱਚ ਪਏ ਗੜੇਮਾਰੀ ਦੇ ਤੁਰੰਤ ਬਾਅਦ ਹਵਾਈ ਕਿਰਾਏ ਵੱਧ ਸਕਦੇ ਨੇ। ਵੈਸਟਜੈਟ ਦੇ ਜਹਾਜ਼ਾਂ ਨੂੰ ਨੁਕਸਾਨ ਪਹੁੰਚਾਉਣਾ ਤੇ ਯਾਤਰੀਆਂ ਦੀਆਂ ਯੋਜਨਾਵਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਗੋਲਫ ਦੀਆਂ ਗੇਂਦਾਂ ਜਿੰਨੇ ਵੱਡੇ ਗੜਿਆਂ ਨੇ ਫਿਲਹਾਲ ਕੈਲਗਰੀ ਆਧਾਰਿਤ ਏਅਰਲਾਈਨ ਨੂੰ ਵੱਡੀ ਮੁਰੰਮਤ ਤੇ ਨਿਰੀਖਣ ਦੇ ਲਈ ਆਪਣੇ ਫਲੀਟ ਦਾ 10% ਹਿੱਸਾ ਬਣਾਉਣ ਦੇ ਲਈ ਮਜਬੂਰ ਕਰ ਦਿੱਤਾ ਹੈ। ਵੈਸਟਜੈਟ ਦਾ ਕਹਿਣਾ ਹੈ ਕਿ ਉਹਨਾਂ ਨੇ ਸੋਮਵਾਰ ਤੇ ਬੁੱਧਵਾਰ ਦੇ ਵਿਚਕਾਰ 248 ਉਡਾਨਾਂ ਨੂੰ ਰੱਦ ਕਰ ਦਿੱਤਾ ਤੇ ਨੇੜੇ ਭਵਿੱਖ ਦੇ ਲਈ ਆਪਣੇ ਨੈਟਵਰਕ ਵਿੱਚ ਯਾਤਰਾਵਾਂ ਨੂੰ ਹਟਾਉਣਾ ਪਵੇਗਾ। ਬੈਰੀ ਪੈਂਟਿਸ, ਜੋ ਯੂਨੀਵਰਸਿਟੀ ਆਫ ਮੈਨੀਟੋਬਾ ਦੇ ਟਰਾਂਸਪੋਰਟ ਇੰਸਟੀਚਿਊਟ ਦੇ ਮੁਖੀ ਨੇ, ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਦੀ ਦੂਜੀ ਸਭ ਤੋਂ ਵੱਡੀ ਏਅਰਲਾਈਨ ਦੁਆਰਾ ਇੱਕ ਮਹੱਤਵਪੂਰਨ ਪੈਮਾਨੇ ਤੇ ਵਾਪਸੀ ਦੇ ਨਾਲ ਸੰਭਾਵਤ ਤੌਰ ਤੇ ਹੋਰ ਕੈਰੀਅਰਾਂ ਦੀ ਮੰਗ ਜਿਹੜੀ ਹੈ ਉਹ ਵਧੇਗੀ ਤੇ ਗਰਮੀਆਂ ਦੇ ਸਿਖਰ ਯਾਤਰਾ ਦੇ ਮੌਸਮ ਦੌਰਾਨ ਟਿਕਟਾਂ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋਏਗਾ। ਲੰਮੇ ਸਮੇਂ ਲਈ ਉਹ ਕਹਿੰਦੇ ਨੇ ਕਿ ਵਧੇਰੇ ਹਿੰਸਕ ਤੇ ਅਸਥਿਰ ਮੌਸਮ ਦੇ ਪੈਟਰਨ ਏਅਰਲਾਈਨ ਦੇ ਖਰਚਿਆਂ ਨੂੰ ਵਧਾ ਸਕਦੇ ਨੇ, ਜਿਵੇਂ ਕਿ ਰੱਖ ਰਖਾਵ ਤੇ ਬੀਮਾ, ਇੱਕ ਅਜਿਹਾ ਖਰਚਾ ਜੋ ਸੰਭਾਵਤ ਤੌਰ ਤੇ ਯਾਤਰੀਆਂ ਲਈ ਘਟ ਜਾਏਗਾ। ਜਿਨ੍ਹਾਂ ਯਾਤਰੀਆਂ ਦੀਆਂ ਉਡਾਨਾਂ ਤੂਫਾਨ ਕਾਰਨ ਰੱਦ ਹੋ ਗਈਆਂ ਨੇ, ਉਹ 48 ਘੰਟਿਆਂ ਦੇ ਅੰਦਰ ਦੁਬਾਰਾ ਬੁੱਕ ਨਾ ਕੀਤੇ ਜਾਣ ਤੇ ਰਿਫੰਡ ਜਿਹੜਾ ਹੈ ਉਹ ਲੈ ਸਕਦੇ ਨੇ। ਉਹ ਵਿਕਲਪਿਕ ਰਿਜ਼ਰਵੇਸ਼ਨ ਦੇ ਵੀ ਹੱਕਦਾਰ ਨੇ। ਨਿਊਜ਼ ਡੈਸਕ, channel Punjabi ਦੀ ਰਿਪੋਰਟ। ਪਿਛਲੇ ਸਮੇਂ ਦੌਰਾਨ ਕੈਨੇਡਾ ਦੇ ਵਿੱਚ ਸਾਊਥ ਏਸ਼ੀਅਨ, ਖਾਸ ਕਰਕੇ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਬਿਜ਼ਨਸਮੈਨਾਂ ਤੋਂ ਫਿਰੌਤੀਆਂ ਮੰਗਣ ਦੇ ਕਈ ਮਾਮਲੇ ਸਾਹਮਣੇ ਆਏ। ਇਹਨਾਂ ਦੇ ਦੋਸ਼ੀਆਂ ਨੂੰ ਫੜਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਹੋ ਰਹੀਆਂ ਨੇ, ਜਿਸ ਦੇ ਤਹਿਤ ਹੁਣ ਮੈਟਰੋ ਵੈਨਕੂਵਰ ਦੇ ਵਿੱਚ ਰੇਡੀਓ ਸਟੇਸ਼ਨਸ ਤੇ ਪੰਜਾਬੀ ਭਾਸ਼ਾ ਦੇ ਵਿੱਚ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ। ਕ੍ਰਾਈਮ ਸਟਾਪਰਸ ਦੁਆਰਾ ਐਡਸ ਲਾਂਚ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਧਮਕੀਆਂ ਬਾਰੇ ਜਾਣਕਾਰੀ ਦੇਣ ਦੇ ਲਈ ਗੁੰਮਨਾਮ ਤੌਰ ਦੇ ਉੱਤੇ ਆਰਗੇਨਾਈਜੇਸ਼ਨ ਨੂੰ ਰਿਪੋਰਟ ਕਰਨ ਜਾਂ ਫਿਰ ਪੁਲਿਸ ਤੱਕ ਪਹੁੰਚ ਕਰਨ ਅਤੇ ਰਿਪੋਰਟ ਕਰਨ ਦੀ ਅਪੀਲ ਵੀ ਕਰਦੇ ਨੇ। ਕ੍ਰਾਈਮ ਸਟਾਪਰਸ ਦੀ ਕਾਰਜਕਾਰੀ ਨਿਰਦੇਸ਼ਕ ਲਿੰਡਾ ਐਨਿਸ ਨੇ ਕਿਹਾ ਹੈ ਕਿ ਅਸੀਂ ਜਾਣਦੇ ਹਾਂ ਕਿ ਲੋਕ ਆਪਣੀ ਸੁਰੱਖਿਆ ਦੇ ਲਈ ਚਿੰਤਤ ਨੇ ਤੇ ਇਸ ਦੇ ਲਈ ਅਸੀਂ ਚਾਹੁੰਦੇ ਹਾਂ ਕਿ ਹਰ ਕੋਈ ਜਾਣੇ ਕਿ ਧਮਕੀਆਂ ਦੇ ਪਿੱਛੇ ਕੌਣ ਹੈ। ਇਸ ਬਾਰੇ ਜਾਣਕਾਰੀ ਵਾਲਾ ਕੋਈ ਵੀ ਵਿਅਕਤੀ ਜੇ ਉਹ ਚਾਹੇ ਤਾਂ ਗੁੰਮਨਾਮ ਤੌਰ ਦੇ ਉੱਤੇ ਕ੍ਰਾਈਮ ਸਟਾਪਰਸ ਤੇ ਉਹ ਵੇਰਵੇ ਦੇ ਸਕਦਾ ਹੈ। ਉਹਨਾਂ ਆਖਿਆ ਕਿ ਇਸ ਦੇ ਲਈ ਐਡਵਰਟਾਈਜ਼ਮੈਂਟ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਪ੍ਰਸਾਰਿਤ ਕੀਤੇ ਜਾ ਰਹੇ ਨੇ, ਤਾਂ ਜੋ ਲੋਕਾਂ ਨੂੰ ਕ੍ਰਾਈਮ ਸਟਾਪਰਸ ਦੇ ਨਾਲ ਸੰਪਰਕ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾ ਸਕੇ, ਤਾਂ ਜੋ ਪੁਲਿਸ ਦੀ ਇਹਨਾਂ ਮਾਮਲਿਆਂ ਨੂੰ ਖਤਮ ਕਰਨ ਦੇ ਵਿੱਚ ਮਦਦ ਵੀ ਕੀਤੀ ਜਾ ਸਕੇ। ਉਹਨਾਂ ਕਿਹਾ ਹੈ ਕਿ ਜਾਣਕਾਰੀ ਦੇਣ ਵਾਲੇ ਕਿਸੇ ਵੀ ਵਿਅਕਤੀ ਦੀ ਪਹਿਚਾਣ ਜਨਤਕ ਜਿਹੜੀ ਹੈ ਉਹ ਨਹੀਂ ਕੀਤੀ ਜਾਏਗੀ। ਲੋਅਰ ਮੇਨਲੈਂਡ ਅਤੇ ਹੋਰ ਕੈਨੇਡੀਅਨ ਸ਼ਹਿਰਾਂ ਦੇ ਵਿੱਚ ਕਈ ਮਹੀਨਿਆਂ ਤੋਂ ਜਬਰੀ ਵਸੂਲੀ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਕਈ ਮਾਮਲਿਆਂ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਰਿਪੋਰਟ ਨਹੀਂ ਕੀਤੀ ਜਾਂਦੀ। ਕ੍ਰਾਈਮ ਸਟਾਪਰਸ ਦਾ ਕਹਿਣਾ ਹੈ ਕਿ ਲਿਖਤੀ ਅਤੇ ਟੈਲੀਫੋਨ ਧਮਕੀਆਂ ਦੇ ਪਿੱਛੇ ਲੋਕਾਂ ਦੀ ਪਛਾਣ ਕਰਨ ਦੇ ਲਈ ਲੋੜੀਂਦੀ ਜਾਣਕਾਰੀ ਇਕੱਠੀ ਕਰਨ ਵਾਸਤੇ ਪੁਲਿਸ ਡਿਪਾਰਟਮੈਂਟ ਦੀ ਮਦਦ ਕਰਨ ਦੇ ਲਈ ਐਡਸ ਲਾਂਚ ਕੀਤੀਆਂ ਗਈਆਂ ਨੇ। ਕ੍ਰਾਈਮ ਸਟਾਪਰਸ ਨੇ ਇੱਕ ਈਮੇਲ ਦੇ ਵਿੱਚ ਕਿਹਾ, ਧਮਕੀਆਂ ਦੀ ਜਾਂਚ ਕਰ ਰਹੀ ਇੱਕ ਨੈਸ਼ਨਲ ਕੋਆਰਡੀਨੇਸ਼ਨ ਅਤੇ ਸਹਾਇਤਾ ਟੀਮ ਦੇ ਵੱਲੋਂ ਜਨਤਕ ਅਪੀਲ ਕੀਤੀ ਗਈ ਹੈ ਅਤੇ ਕਿਸੇ ਵੀ ਕਿਸਮ ਦੀ ਫਿਰੌਤੀ ਸੰਬੰਧੀ ਧਮਕੀ ਦੀ ਰਿਪੋਰਟ ਕਰਨ ਦੇ ਲਈ ਆਖਿਆ ਗਿਆ ਹੈ, ਜਿਸ ਦੇ ਵਿੱਚ ਪੁਲਿਸ ਨੇ ਕਿਹਾ ਹੈ ਕਿ ਕਿਸੇ ਨੂੰ ਪੈਸੇ ਨਾ ਦਿੱਤੇ ਜਾਣ, ਬਲਕਿ ਇਸ ਨੂੰ ਰਿਪੋਰਟ ਕਰਵਾਇਆ ਜਾਏ ਤਾਂ ਜੋ ਕਾਰਵਾਈ ਕੀਤੀ ਜਾ ਸਕੇ। ਫਰਵਰੀ ਦੇ ਵਿੱਚ BC, Alberta ਤੇ ਓਨਟਾਰੀਓ ਦੇ ਵਿੱਚ ਦੱਖਣੀ ਏਸ਼ੀਆਈ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਜਬਰੀ ਵਸੂਲੀ ਸੰਬੰਧੀ ਜਿਹੜੀਆਂ ਉਹ ਕਾਲਸ ਆਈਆਂ, ਘਰਾਂ, ਬਿਜ਼ਨਸਾਂ ਤੇ ਗੋਲੀਆਂ ਚੱਲੀਆਂ, ਜਿਸ ਦੇ ਬਾਅਦ ਨੈਸ਼ਨਲ ਪੱਧਰ ਦੀ ਜਾਂਚ ਟੀਮ ਬਣਾਈ ਗਈ ਸੀ। ਦੱਸ ਦਈਏ ਕਿ ਸਭ ਤੋਂ ਪਹਿਲਾਂ ਐਬਸਫੋਰਡ ਪੁਲਿਸ ਵਿਭਾਗ ਨੇ ਕਿਹਾ ਸੀ ਕਿ ਚਿੱਠੀਆਂ ਆਮ ਸਨ ਅਤੇ ਇਹਨਾਂ ਦੇ ਵਿੱਚ ਕਾਰੋਬਾਰਾਂ ਜਾਂ ਫਿਰ ਉਹਨਾਂ ਦੇ ਖਿਲਾਫ ਦਿੱਤੀਆਂ ਜਾ ਰਹੀਆਂ ਧਮਕੀਆਂ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਸੀ। ਪੁਲਿਸ ਨੇ ਅੱਗੇ ਕਿਹਾ ਹੈ ਕਿ ਪੈਸੇ ਜਿਹੜੇ ਨੇ ਉਹ ਦੇਣ, ਰਾਬਤਾ ਬਣਾਉਣ ਬਾਰੇ ਪਤਾ ਨਹੀਂ ਲੱਗਿਆ। ਇਸ ਦੇ ਬਾਅਦ ਬਰੈਂਪਟਨ ਸ਼ਹਿਰ ਦੇ ਵਿੱਚ ਕੁਝ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਐਡਮਿੰਟਨ ਦੇ ਵਿੱਚ ਕੁਝ ਬਿਲਡਰਾਂ ਦੇ ਕੰਸਟਰਕਸ਼ਨ ਅਧੀਨ ਘਰਾਂ ਨੂੰ ਅੱਗ ਲਗਾਈ ਗਈ ਤੇ ਸਰੀ ਦੇ ਵਿੱਚ ਵੀ ਕਈ ਬਿਜ਼ਨਸਮੈਨਾਂ ਨੂੰ ਧਮਕੀਆਂ ਭਰੇ ਫੋਨ ਆਏ ਅਤੇ ਕਾਰੋਬਾਰਾਂ ਤੇ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਬੇਸ਼ੱਕ ਐਡਮਿੰਟਨ ਪੁਲਿਸ ਅਤੇ ਪੀਲ ਪੁਲਿਸ ਤੇ ਸਰੀ RCMP ਦੇ ਵੱਲੋਂ ਕੁਝ ਗ੍ਰਿਫਤਾਰੀਆਂ ਕੀਤੀਆਂ ਗਈਆਂ, ਪਰ ਇਹਨਾਂ ਮਾਮਲਿਆਂ ਦੇ ਪਿੱਛੇ ਅਸਲ ਵਿੱਚ ਕੌਣ ਹੈ, ਇਹ ਫਿਲਹਾਲ ਪਤਾ ਨਹੀਂ ਲੱਗ ਸਕਿਆ, ਜਿਸ ਕਾਰਨ ਲੋਕਾਂ ਦੇ ਵਿੱਚ ਹਾਲੇ ਵੀ ਸਹਿਮ ਹੈ, ਜਿਸ ਲਈ ਕਦਮ ਚੁੱਕਣ ਦੀ ਲੋੜ ਹੈ ਅਤੇ ਇਸ ਤਰ੍ਹਾਂ ਦੀਆਂ ਕਾਲਸ ਕਾਰਨ ਪ੍ਰਭਾਵਿਤ ਹੋਏ ਲੋਕਾਂ ਨੂੰ ਪੁਲਿਸ ਤੱਕ ਪਹੁੰਚ ਬਣਾਉਣ ਦੀ ਅਪੀਲ ਲਗਾਤਾਰ ਕੀਤੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।